ਹੈਲੋ।
ਹੈਲੋ।
ਹਾਂ ਬਾਈ, ਕੀ ਹਾਲ ਆ?
ਵਧੀਆ। ਕੌਣ?
ਬਾਈ ਯਾਰ ਫੋਨ ਲਾਈ ਜਾਂਦਾ ਕਦੋਂ ਦਾ ਯਾਰ, ਤੇ ਫੋਨ ਹੀ ਨੀ ਚੱਕਦੇ ਯਾਰ।
ਕੀ ਗੱਲ ਹੋ ਗਈ?
ਗੱਲ ਆ, ਥੋੜਾ ਬਾਣ ਭਰ ਗਿਆ ਸਾਰਾ ਆ, ਨਾਲ ਮੇਰੇ ਬਾਣ ਤੇ ਪਾਣੀ ਵੜੀ ਜਾਂਦਾ ਏ, ਇਹਨੂੰ ਬੰਦ ਕਰ ਦੇ ਮੋਟਰ ਨੂੰ।
ਕੋਈ ਗੱਲ ਨਹੀਂ, ਕਰ ਦਿਆਂਗੇ ਅਸੀਂ। ਆ ਹੁੰਦਾ ਕੋਈ।
ਕੋਈ ਗੱਲ ਨਹੀਂ ਬਾਈ, ਕਿਹੜੀ ਗੱਲਾਂ ਕਰੀ ਜਾਂਦਾ ਯਾਰ, ਪਾਣੀ ਅੱਗੇ ਥੱਲੇ ਜਾਈ ਜਾਂਦੇ, ਤੂੰ ਹੱਦ ਕਰੀ ਜਾਂਦਾ ਯਾਰ, ਕੋਈ ਗੱਲ ਨਹੀਂ।
ਥੱਲੇ ਗਈ ਉੱਡ ਜੂਗਾ, ਪਾ ਦਾਂਗੇ ਹੋਰ ਚਾਰ ਪਿਆ ਵਾ, ਕੀ ਹੁੰਦਾ ਪਾ ਆਉਂਦਾ ਕੋਈ, ਐ ਰੌਲਾ ਪਾਇਆ ਲੋਕਾਂ ਦਾ।
ਜਾਣਦੇ ਬਈ ਯਾਰ, ਤੂੰ ਤਾਂ ਚਾਰ ਪੈਸੇ ਪਾ ਦੇਗਾ, ਤੇਰੇ ਕੋਲ ਚਾਰ ਪੈਸੇ ਹੈਗੇ ਆ, ਗਰੀਬ ਗੁਰਬੇ ਕਿੱਥੇ ਜਾਣਗੇ? ਉਹਨਾਂ ਬਾਰੇ ਕੀ ਸੋਚਿਆ ਤੂੰ?
ਜਾਂ ਫਿਰ ਸਰਕਾਰ ਨਾ ਦੇਵੇ ਨਾ ਪੈਸੇ, ਨਾ ਦੇਵੇ, ਝੋਨੇ ਦੇ ਲੋਕਾਂ ਨੇ ਤਾਂ ਲਾਉਣਾ ਹੀ ਆ ਫਿਰ। ਨਹਿਰਾਂ ਦਾ ਪਾਣੀ ਦੇ ਦੇਵੇ ਸਰਕਾਰ ਫਿਰ, ਅਸੀਂ ਤਾਂ ਹੁਣ ਐਂ ਕਰ।
ਯਾਰ ਜਾਣ ਮੈਂ ਕਹਿੰਦਾ ਦਿਮਾਗ ਠੀਕ ਆ ਬਾਈ ਯਾਰ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਯਾਰ। ਸਰਕਾਰ ਦਿੰਦੀ ਹੈ ਪਾਣੀ, ਦਿੰਦੀ ਦੇਵੇ ਨਾ ਦੇਵੇ ਯਾਰ, ਉਹਦਾ ਕੀ ਮਤਲਬ ਆ? ਤੂੰ ਆਪਦੀ ਬੁੱਧੀ ਤੋਂ ਕੰਮ ਲੈ, ਦਿਮਾਗ ਤੋਂ ਕੰਮ ਲੈ, ਤੂੰ ਤਾਂ ਬੰਦ ਕਰ ਮੋਟਰ ਆਪਦੀ। ਜੇ ਤੂੰ ਪਾਣੀ ਬਚਾਏਗਾ, ਲੋਕ ਹੋਰ ਤੈਨੂੰ ਸੋਚ ਕੇ ਪਾਣੀ ਬਚਾਉਣਗੇ। ਚਾਰ ਕੋਲੇ ਕੋਲੇ ਬੋਰ ਆ ਆਪਣੇ, ਤੇਰਾ ਮੁੜ ਕੇ ਤੇਰਾ ਟੋਟਾ ਪਊ, ਨਾਲ ਮੇਰਾ ਟੋਟਾ ਪਊਗਾ। ਤੂੰ ਤਾਂ ਚੱਲ ਸ਼ਾਹ ਬੰਦਾ ਹੈਗਾ, ਤੂੰ ਤਾਂ ਪਵਾ ਲਏਗਾ, ਮੈਂ ਗਰੀਬ ਬੰਦਾ ਕਿੱਥੋਂ ਪਵਾ ਦੂੰ?
ਕੋਈ ਨਾ, ਦੋ ਟੋਟੇ ਤੇਰੇ ਵੀ ਪਵਾ ਦੂੰਗਾ ਮੈਂ। ਕੋਈ ਟੈਨਸ਼ਨ ਲਈ ਦੀ ਹੁੰਦੀ ਮਾੜੀ ਮੋਟੀ ਗੱਲ ਦੀ।